ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮਲੋਟ ਤੋਂ ਲਾਈਵ, malout live. ਸੋ ਮੈਂ ਸੰਦੀਪ ਸਿੱਪਾ ਤੁਹਾਨੂੰ ਅੱਜ ਲਾਈਵ ਤਸਵੀਰਾਂ ਜਿਹੜੀਆਂ ਇਸ ਟਾਈਮ ਬਠਿੰਡਾ ਰੋਡ ਦੇ ਉੱਪਰ ਜੋ ਪਿੰਡ ਜੰਡਵਾਲਾ ਚੜ੍ਹਦਿਆਂ ਆਉਂਦਿਆਂ ਜਿਹੜਾ ਸਿਲਵਰ ਸਿਲਵਰ ਪੰਪ ਪੈਲਸ ਹੈਗਾ, ਉਹਦੇ ਪੁਲ ਚੜ੍ਹਦਿਆਂ ਸਾਰ ਮੈਂ ਇਸ ਟਾਈਮ ਤੁਹਾਨੂੰ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ ਹੈਗਾ। ਸੋ ਇਸ ਲਾਈਵ ਤਸਵੀਰਾਂ ਤੇ ਤੁਸੀਂ ਇਹ ਦੇਖ ਸਕਦੇ ਹੋ ਵੀ ਇਸ ਟਾਈਮ ਇੱਥੇ ਕੋਈ ਵੀ ਲਾਈਟ ਜਿਹੜੀ ਹੈਗੀ ਆ ਉਹ ਨਹੀਂ ਜਗ ਰਹੀਗੀ। ਸੋ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇੱਥੇ ਲਾਈਟਾਂ ਜਿਹੜੀਆਂ ਹੈਗੀਆਂ ਸ਼ੁਰੂ ਕੀਤੀਆਂ ਜਾਣ ਤਾਂ ਕਿ ਕੋਈ ਸੜਕੀ ਹਾਦਸਾ ਨਾ ਹੋਵੇ ਜਾਂ ਕੋਈ ਸ਼ਰਾਰਤੀ ਅਨਸਰ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਲੁੱਟ ਖੋਹ ਕਰਦੇ ਹੈਗੇ ਆ, ਕੋਈ ਉਹ ਲੁੱਟ ਖੋਹ ਨਾ ਕਰਨ। ਪਰ ਇਸ ਟਾਈਮ ਤੁਸੀਂ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਤੁਸੀਂ malout live ਤੋਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਬਠਿੰਡਾ ਰੋਡ ਦੇ ਉੱਪਰ ਜਿਹੜਾ ਪੁਲ ਬਣਿਆ ਹੋਇਆ ਜੰਡ ਪਿੰਡ ਜੰਡਵਾਲਾ ਚੜ੍ਹਤ ਸਿੰਘ ਦੇ ਕੋਲੇ, ਜੋ ਇਧਰੋਂ ਸਿਲਵਰ ਪੰਪ ਜਿਹੜਾ ਪੈਲਸ ਹੈਗਾ ਉਹਦੇ ਬਿਲਕੁਲ ਉੱਪਰ ਦੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪੁਲ ਦੇ ਉੱਪਰ ਦੀਆਂ, ਜਿਹੜੀਆਂ ਇਸ ਟਾਈਮ ਕੋਈ ਵੀ ਲਾਈਟ ਜਿਹੜੀ ਹੈਗੀ ਜਾਗ ਜਗ ਨਹੀਂ ਰਹੀ। ਇਸ ਟਾਈਮ ਜੋ ਵਹੀਕਲ ਜਾ ਰਿਹਾ ਸਿਰਫ ਲਾਈਟਾਂ ਉਹਨਾਂ ਦੀਆਂ ਹੀ ਜਗ ਰਹੀਆਂ ਹੈਗੀਆਂ। ਸੋ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ malout live ਤੇ ਤੁਸੀਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਟਾਈਮ। ਸੋ ਕੋਈ ਵੀ ਲਾਈਟ ਜਿਹੜੀ ਹੈਗੀ ਆ ਉਹ ਇਸ ਟਾਈਮ ਨਹੀਂ ਜਗ ਰਹੀ। ਸੋ ਜੋ ਵਹੀਕਲ ਜਾਂਦਾ ਪਿਆ ਹੈਗਾ, ਆਉਂਦਾ ਪਿਆ ਹੈਗਾ, ਸਿਰਫ ਉਹਨਾਂ ਦੀਆਂ ਹੀ ਲਾਈਟਾਂ ਤੁਸੀਂ ਦੇਖ ਸਕਦੇ ਹੋ ਵੀ ਇੱਧਰੋਂ ਹੁਣ ਲਾਈਟ ਹੁਣ ਪਊਗੀ, ਮੈਂ ਤੁਹਾਨੂੰ ਹੁਣ ਲਾਈਵ ਤਸਵੀਰਾਂ ਦਿਖਾਉਣਾ ਹੈਗਾ ਵੀ ਜਿਹੜੀ ਲਾਈਟ ਕੋਈ ਵੀ ਨਹੀਂ ਜਗ ਰਹੀਗੀ। ਸੋ ਤੁਸੀਂ ਲਾਈਵ ਤਸਵੀਰਾਂ ਇਸ ਟਾਈਮ malout live ਤੇ ਤਸਵੀਰਾਂ ਦੇਖ ਸਕਦੇ ਹੋ। ਮੈਂ ਤੁਹਾਨੂੰ ਸੰਦੀਪ ਸਿੱਪਾ ਜਿਹੜਾ ਤੁਹਾਨੂੰ ਅੱਜ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਿਹਾ ਹੈਗਾ। ਸੋ ਕੋਈ ਵੀ ਜਿਹੜੀ ਲਾਈਟ ਹੈਗੀ ਆ ਉਹ ਨਹੀਂ ਜਗ ਰਹੀਗੀ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਵੀ ਵਹੀਕਲਾਂ ਦੀਆਂ ਹੀ ਲਾਈਟਾਂ ਜਗ ਰਹੀਆਂ ਹੈਗੀਆਂ। ਸੋ ਤੁਸੀਂ ਜੁੜੇ ਹੋਏ ਹੋ malout live ਦੇ ਨਾਲ। ਇਸ ਟਾਈਮ ਲਾਈਵ ਤਸਵੀਰਾਂ ਜਿਹੜੀਆਂ ਬਠਿੰਡਾ ਰੋਡ ਦੇ ਉੱਪਰ ਜੋ ਪੁਲ ਚੜ੍ਹਦਾ ਹੈਗਾ, ਜਿਹੜਾ ਸਿਲਵਰ ਤੇ ਸ਼ੀਸ਼ਾ ਪੈਲਸ ਦੇ ਕੋਲੇ ਜਿਹੜੇ ਜਿਹੜਾ ਪੁਲ ਚੜ੍ਹਦਾ ਚੜ੍ਹਦਿਆਂ ਸਾਰ ਆਪਾਂ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਮਲੋਟ ਤੋਂ ਜਿਹੜਾ ਜਾਂਦਾ ਤੇ ਬਠਿੰਡਾ ਰੋਡ ਵੱਲ ਜਿਹੜੀ ਸਿੱਧੀ ਇਸ ਟਾਈਮ ਜਿਹੜੀ ਸੜਕ ਜਾਂਦੀ ਹੈਗੀ, ਇੱਧਰੋਂ ਮਲੋਟ ਆਉਂਦਿਆਂ ਜਾਂਦਿਆਂ ਕੋਈ ਵੀ ਲਾਈਟ ਜਿਹੜੀ ਹੈਗੀ ਹੈ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਲਾਈਟ ਨਹੀਂ ਇਸ ਟਾਈਮ ਇੱਥੇ ਜਗ ਰਹੀਗੀ। ਸੋ ਇਸ ਟਾਈਮ ਅਸੀਂ ਬਿਲਕੁਲ ਪੁਲ ਦੇ ਉੱਪਰ ਹੈਗੇ ਆ, ਕੋਈ ਵੀ ਲਾਈਟ ਜਿਹੜੀ ਹੈਗੀ ਇਸ ਟਾਈਮ ਕੋਈ ਨਹੀਂ ਇਸ ਟਾਈਮ। ਤਕਰੀਬਨ ਤੁਹਾਨੂੰ ਲਾਈਵ ਤਸਵੀਰਾਂ malout live ਤੇ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਲਾਈਟ ਜਿਹੜੀ ਹੈਗੀ ਆ ਉਹ ਇਸ ਟਾਈਮ ਨਹੀਂ ਜਗ ਰਹੀ। ਸੋ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇੱਥੇ ਜਿਹੜੀ ਲਾਈਟ ਹੈਗੀ ਆ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਕੋਈ ਸੜਕੀ ਹਾਦਸਾ ਵੀ ਨਾ ਹੋਵੇ, ਤਾਂ ਕਿ ਕੋਈ ਲੁੱਟ ਖੋਹ ਵਾਲਾ ਵੀ ਕੋਈ ਇੱਥੇ ਕੋਈ ਲੁੱਟ ਖੋਹ ਨਾ ਕਰ ਸਕੇ, ਕੋਈ ਹਨੇਰੇ ਦਾ ਨਜਾਇਜ਼ ਫਾਇਦਾ ਨਾ ਉਠਾ ਸਕੇ। ਤੁਸੀਂ ਇਸ ਟਾਈਮ ਸਿਰਫ ਦੇਖ ਸਕਦੇ ਹੋ ਵੀ ਤਕਰੀਬਨ ਨੌ, ਸਾਢੇ ਨੌ, ਦਸ ਦਾ ਤਕਰੀਬਨ ਟਾਈਮ ਹੈਗਾ, ਪਰ ਕੋਈ ਵੀ ਲਾਈਟ ਨਹੀਂ ਜਿਹੜੀ ਹੈਗੀ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਜਗ ਰਹੀ ਇਹ। ਸੋ ਪ੍ਰਸ਼ਾਸਨ ਨੂੰ ਇਹੀ ਬੇਨਤੀ, ਸੋ ਜੋ ਵਹੀਕਲ ਇਸ ਟਾਈਮ ਸਾਹਮਣੇ ਆ ਰਹੇ ਸਿਰਫ ਉਹਨਾਂ ਦੀਆਂ ਲਾਈਟਾਂ ਆ। ਹੁਣ ਮੈਂ ਇਸ ਟਾਈਮ ਲਾਈਟ ਦੇ ਬਿਲਕੁਲ ਕੋਲੇ ਹੈਗਾ, ਸੋ ਤੁਸੀਂ ਸ਼ਾਇਦ ਤਸਵੀਰਾਂ ਵਿੱਚ ਤੁਸੀਂ ਦੇਖ ਸਕੋ ਜੇ ਇੱਧਰੋਂ ਕੋਈ ਵੀ ਲਾਈਟ ਜਿਹੜੀ ਹੈਗੀ ਉਹ ਬਿਲਕੁਲ ਨਹੀਂ ਇਸ ਟਾਈਮ ਇੱਥੇ ਜਗ ਰਹੀਗੀ। ਸੋ malout live ਦੇਖ ਰਹੇ ਸਾਰੇ ਦਰਸ਼ਕਾਂ ਦਾ ਨੂੰ ਇਸ ਟਾਈਮ ਦਿਖਾ ਸਕਦੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਫੇਸਬੁੱਕ ਪੇਜ ਤੇ ਦਿਖਾ ਸਕਦੇ ਹੈਗੇ ਹਾਂ। ਕੋਈ ਵੀ ਲਾਈਟ ਜਿਹੜੀ ਹੈਗੀ ਉਹ ਨਹੀਂ ਇਸ ਟਾਈਮ, ਸਿਰਫ ਵਹੀਕਲ ਦੀ ਹੀ ਇੱਕ ਜਿਹੜਾ ਸਾਹਮਣੇ ਵਹੀਕਲ ਆ ਰਿਹਾ, ਸਿਰਫ ਉਸੇ ਦੀ ਲਾਈਟ ਹੀ ਆਹ ਤੁਸੀਂ ਸਾਹਮਣੇ ਲਾਈਟ ਦੇਖ ਰਹੇ ਹੋ। ਮੈਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾਊਂਗਾ ਵੀ ਕੋਈ ਵੀ ਲਾਈਟ ਜਿਹੜੀ ਹੈਗੀ ਆ ਇਹ ਨਹੀਂ ਜਗ ਰਹੀਗੀ, ਨਾ ਇੱਧਰ ਆਉਂਦਿਆਂ ਵੱਲ ਮਲੋਟ ਵੱਲ ਆਉਂ- ਆਉਂਦਿਆਂ ਵੱਲ ਤੇ ਨਾ ਹੀ ਕੋਈ ਬਠਿੰਡਾ ਵੱਲ ਜਾਂਦਿਆਂ ਵੱਲ ਕੋਈ ਵੀ ਲਾਈਟ ਜਿਹੜੀ ਹੈਗੀ ਆ ਉਹ ਨਹੀਂ ਇਸ ਟਾਈਮ ਤੁਸੀਂ ਜਗ ਰਹੀ ਸੀ। ਦੋਸਤੋ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਹ ਸਾਹਮਣੇ ਟਰੱਕ ਜਿਹੜਾ ਹੈਗਾ ਇਹ ਉਧਰ malout live ਕਿਨੂੰ ਜਾ ਰਿਹਾ। ਇਹ ਜਿਹੜਾ ਇਹ ਟਰੱਕ ਹੈਗਾ ਇਹ ਬਠਿੰਡਾ ਰੋਡ ਨੂੰ, ਬਠਿੰਡੇ ਵੱਲ ਨੂੰ ਜਾ ਰਿਹਾ, ਪਰ ਕੋਈ ਵੀ ਜਿਹੜਾ ਕਿਨਾਂ ਤੇ ਲਾਈਟ ਜਿਹੜੀ ਹੈਗੀ ਹੈ, ਸਾਹਮਣੇ ਲਾਈਟਾਂ ਹੈਗੀਆਂ ਉਹ ਨਹੀਂ ਜਗ ਰਹੀਆਂ ਹੈਗੀਆਂ। ਸੋ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸੋ ਇਹੀ malout live ਤੁਹਾਨੂੰ ਬੇਨਤੀ ਮ, ਪ੍ਰਸ਼ਾਸਨ ਨੂੰ ਕਰਦਾ ਕਿ ਇਹ ਤ- ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਜਿਹੜੀ ਲਾਈਟ ਜਿਹੜੀ ਹੈਗੀ ਹੈ ਨਹੀਂ ਜਾਗ ਜਾਗ ਰਹੀ ਹੈਗੀ, ਪਰ ਕੋਈ ਵੀ ਸੜਕੀ ਹਾਦਸਾ ਵੀ ਕਿਸੇ ਤਰ੍ਹਾਂ ਦਾ ਹਾਦਸਾ ਵੀ ਹੋ ਸਕਦਾ, ਚਾਹੇ ਕੋਈ ਲੁੱਟ ਖੋਹ ਵਾਲਾ ਵੀ ਤੁਸੀਂ ਇਹ ਤੁਸੀਂ ਦੇਖ ਸਕਦੇ ਹੋ ਵੀ ਲੁੱਟ ਕੋਈ ਲੁੱਟ ਖੋਹ ਵੀ ਇੱਥੇ ਕਰ ਸਕਦਾ ਹੈਗਾ। ਸੋ ਇਸ ਟਾਈਮ ਤੁਹਾਨੂੰ ਲਾਈਵ ਤਸਵੀਰਾਂ ਇਸ ਟਾਈਮ ਤੋਂ ਅਸੀਂ malout live ਤੇ ਦਿਖਾ ਸਕਦੇ ਹਾਂ ਤੁਹਾਨੂੰ। ਜੋ ਸਾਹਮਣੇ ਪਰੇ ਸ਼ੀਸ਼ਲ ਤੇ ਸਿਲਵਰ ਪੌਮ ਜਿਹੜਾ ਪੈਲਸ ਹੈਗਾ ਉਹਦੇ ਬਿਲਕੁਲ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਊਂਗਾ ਵੀ ਉਹ ਪੈਲਸ ਤੁਸੀਂ ਦੇਖ ਸਕਦੇ ਹੋ ਵੀ ਉਦੋਂ ਉਧਰੋਂ ਆਉਂਦਾ ਜਿਹੜਾ ਪੁਲ ਚੜ੍ਹਦਿਆਂ ਸਾਰ ਜਿਹੜੀਆਂ ਹੈਗੀਆਂ ਕੋਈ ਵੀ ਲਾਈਟ ਜਿਹੜੀ ਹੈਗੀ ਐ ਇਸ ਟਾਈਮ ਆ ਤੁਸੀਂ ਨਹੀਂ ਜਗ ਰਹੀ ਇੱਥੇ। ਸੋ ਇਹ ਜੇ ਜਿਹੜੇ ਵਹੀਕਲ ਸਿਰਫ ਜਾਂਦੇ ਪਏ ਆ, ਹੁਣ ਆਹ ਤੁਸੀਂ ਆਹ ਦੇਖ ਸਕਦੇ ਹੋ, ਆਹ ਲਾਈਟਾਂ ਹੈਗੀਆਂ ਜਿਹੜੀਆਂ ਪੁਲ ਇੱਧਰੋਂ ਇੱਧਰਲੀ ਬ- ਬਠਿੰਡਾ ਸਾਈਡ ਤੋਂ ਇੱਧਰਲੀ ਸਾਈਡ ਬਠਿੰਡੇ ਵੱਲ ਨੂੰ ਜਾਂਦੇ ਆ, ਇੱਧਰੋਂ ਮਲੋਟ ਵੱਲ ਜਾਂਦੇ ਆ, ਪਰ ਕੋਈ ਵੀ ਲਾਈਟ ਜਿਹੜੀ ਹੈਗੀ ਆ ਇਸ ਟਾਈਮ ਨਹੀਂ ਜਗ ਰਹੀ ਗੀ। ਸੋ ਸਾਹਮਣੇ ਪਿੰਡ ਜੰਡ ਵਾਲੇ ਦੀਆਂ ਸ਼ਾਇਦ ਲਾਈਟਾਂ ਤੁਸੀਂ ਦੇਖ ਸਕਦੇ ਹੋ ਜਗ ਰਹੀਆਂ, ਪਰ ਜਿਹੜੀਆਂ ਇੱਥੇ ਵੀ ਜਿਹੜੀ ਇਹਦੇ ਜਿਹੜੇ ਸ- ਇੱਥੇ ਥੱਲੇ ਜਿਹੜੀਆਂ ਹੁੰਦੀਆਂ ਉੱਥੇ ਵੀ ਕੋਈ ਹੁਣ ਆਹ ਤੁਸੀਂ ਵੇਖ ਇਸ ਟਾਈਮ ਵਹੀਕਲ ਵੇਖ ਸਕਦੇ ਹੋ ਜਾਂਦੇ ਆ, ਇਹ ਪਿੰਡ ਜੰਡ ਵਾਲਾ ਜਾਂ- ਜਾਂਦੀ ਹੈਗੀ ਜਿਹੜੇ ਜੋ ਬ੍ਰਿਜ ਦੇ ਇਸ ਟਾਈਮ ਅਸੀਂ ਜਮਾਂ ਉੱਪਰ ਖੜੇ ਹੋਏ ਆ ਵੀ ਕੋਈ ਵੀ ਲਾਈਟ ਜਿਹੜੀ ਹੈਗੀ ਆ ਉਹ ਨਹੀਂ ਜਗ ਰਹੀ। ਸੋ ਬਣੇ ਰਹਿਣਾ malout live ਦੇ ਨਾਲ। ਸੋ ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ।